ਹਰਜਿੰਦਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਦਾ ਵਾਈਸ ਚੇਅਰਮੈਨ। ਅਤੇ ਮੈਂ ਨਾ ਰਾਤੀ ਜਦੋਂ ਘਰ ਆਇਆ ਵਾਪਸ ਕੰਮਕਾਰ ਤੋਂ ਸਾਢੇ ਸੱਤ ਵਜੇ, ਰੋਟੀ ਰਾਟੀ ਖਾ ਕੇ ਸਾਢੇ ਕੁ ਅੱਠ ਵਜੇ ਮੈਂ ਘਰੋਂ ਬਾਹਰ ਨਿਕਲਿਆ ਵੈਸੇ ਹੀ, ਅਤੇ ਮੇਰੇ ਮਗਰ ਹੀ ਦੋ ਨੌਜਵਾਨ ਆਉਂਦੇ ਆ ਮੋਟਰਸਾਈਕਲ 'ਤੇ, ਮੂੰਹ ਬੰਨੇ ਹੋਏ ਸੀ ਅਤੇ ਮੇਰੇ 'ਤੇ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਬਸ ਆਪਦਾ ਨਾ ਭੱਜ ਨੱਠ ਕੇ ਉਹਨਾਂ ਕੋਲ ਜਾਨ ਬਚਾਈ। ਗੋਲੀਆਂ ਉਹਨਾਂ ਨੇ ਸਿੱਧੀਆਂ ਮਾਰੀਆਂ, ਕੋਈ ਮੇਰੇ ਖੱਬੇ ਵੱਜੀ, ਕੋਈ ਸ- ਸੱਜੇ, ਅਤੇ ਮੈਂ ਇੱਕ ਵਾਰੀ ਤਾਂ ਮੇਰਾ ਜਿਹੜਾ ਪੈਰ ਫਿਸਲ ਗਿਆ, ਗੋਲੀ ਮੇਰੇ ਉੱਤੋਂ ਦੀ ਲੰਘ ਗਈ ਅਤੇ ਜਾਣੀ ਆਪਣੀ ਜਾਨ ਬਚਾ ਲਈ ਇਹਨਾਂ ਕੋਲ ਕਿਸੇ ਤਰ੍ਹਾਂ ਭੱਜ ਨੱਠ ਕੇ। ਪੁਲਿਸ ਪ੍ਰਸ਼ਾਸਨ ਤੋਂ ਤਾਂ ਹੁਣ ਇਹ ਮੰਗ ਹੀ ਕੀਤੀ ਜਾਂਦੀ ਹੈ ਵੀ ਜਰਾ ਇਹਨਾਂ ਨੂੰ ਇਹਨਾਂ ਨੂੰ ਜਲਦੀ ਟਰੇਸ ਕੀਤਾ ਜਾਵੇ। ਇੱਕ ਆਹ ਸਾਡੇ ਪਿੰਡ ਦਾ ਕਿਸੇ ਨੇ ਜ਼ਿੰਮੇਵਾਰੀ ਲਈ ਆ, ਇਹ ਉਹੀ ਗੈਂਗ ਆ ਜਿਹੜੀ ਪਹਿਲਾਂ ਫਰੌਤੀਆਂ ਮੰਗਦੀ ਸੀ। ਹਰ ਇੱਕ ਨੂੰ ਪਤਾ ਕਿਹੜੀ ਗ- ਗੈਂਗ ਆ ਇਹ। ਜਰਾ ਇਹਨਾਂ ਨੂੰ ਟਰੇਸ ਕੀਤਾ ਜਾਵੇ ਕਿ ਕੋਈ ਸਿਫਾਰਸ਼ 'ਤੇ ਨਾ ਛੱਡਿਆ ਜਾਵੇ। ਅਤੇ ਇਹਨਾਂ ਦਾ ਬਾਕੀ ਪਰਿਵਾਰ ਵੀ ਇੱਥੇ ਹੀ ਆ, ਜਿਨ੍ਹਾਂ ਨੂੰ ਪੈਸੇ ਆਉਂਦੇ ਆ, ਇਹ ਪੈਸੇ ਘੱਲਦੇ ਆ, ਉੱਧਰੋਂ ਕਮਾਈ ਕਰਦੇ ਆ, ਇੱਧਰ ਪੈਸੇ ਘੱਲਦੇ ਆ, ਸਾਰਾ ਕੁਛ ਹੀ ਹੁੰਦਾ ਵਾ। ਪਰਿਵਾਰ ਨੂੰ ਵੀ ਨਾਲ ਵਿੱਚ ਟਰੇਸ ਕੀਤਾ ਜਾਵੇ। ਘੱਟੋ ਘੱਟ ਜਿਹੜੀ ਮੇਰੀ ਰੈਗਿੰਗ ਹੋਈ ਆ ਤੇ ਇਹਨਾਂ ਦੇ ਪਰਿਵਾਰ ਨੇ ਜਾਂ ਕਿਸੇ ਪਿੰਡ ਦੇ ਨੇ ਕੀਤੀ ਆ ਨਾ। ਮੈਂ ਇਹਨਾਂ ਤੋਂ ਸਾਰਿਆਂ ਤੋਂ ਜਾਨ ਮਾਲ ਦੀ ਸੁਰੱਖਿਆ ਦੀ ਪ੍ਰਸ਼ਾਸਨ ਤੋਂ ਮੰਗ ਕਰਦਾ।
ਚੇਅਰਮੈਨ ਸਾਹਿਬ, ਕਦੀ ਇਸ ਜਿਸ ਬੰਦੇ ਨੇ ਫਰੋਤੀ ਦਾ ਜਾਂ ਕਿਸੇ ਨੇ ਕਿਸੇ ਨੇ ਇਦਾਂ ਦੇ ਤੁਹਾਨੂੰ ਕਦੀ ਅੱਜ ਤੱਕ ਫੋਨ ਆਏ ਆ ਜਾਂ ਧਮਕੀ ਬਾਰੇ ਕੋਈ ਕਦੀ ਇੱਦਾਂ ਦੀ ਕੋਈ?
ਨਹੀਂ ਜੀ ਨਹੀਂ, ਮੈਨੂੰ ਨਹੀਂ ਆਏ। ਤੇ ਬਾਹਰ ਹੀ ਪੈਸੇ ਪੂਸੇ ਲੈਂਦੇ ਰਹੇ ਆ ਕਿ ਸੈਲਰ ਵਾਲਿਆਂ ਕੋਲ ਲੈ ਲੈ ਜਾਂ ਸੁਲਤਾਨਪੁਰ ਲੋਧੀ 'ਚ ਕਿੰਨਾ ਆਤੰਕਵਾਦ ਪਾਇਆ ਸੀ, ਮੁੜ ਕੇ ਲੋਹੀਆਂ ਵਾਲੇ ਏਰੀਏ 'ਚ ਆ ਗਿਆ। ਤੇ ਹੁਣ ਆਹ ਨਵਾਂ ਹੀ ਇਹਨਾਂ ਨੇ ਆ ਸੱਤ ਅੱਠ ਮਹੀਨੇ ਬਾਅਦ ਚਾਲੂ ਕੀਤਾ ਵਾ, ਉਹ ਮੇਰੇ ਤੋਂ ਕਰਤਾ ਚਾਲੂ।
ਇਹ ਇਸ ਪਰਿਵਾਰ ਦੇ ਨਾਲ ਜਾਂ ਇਸ ਬੰਦੇ ਦੇ ਨਾਲ, ਜਿਸ ਬੰਦੇ ਨੇ ਹੁਣ ਫੇਸਬੁੱਕ ਤੇ ਸ਼ਰੇਆਮ ਜ਼ਿੰਮੇਵਾਰੀ ਲਈ ਆ, ਇਹਦੇ ਨਾਲ ਕਦੀ ਅੱਜ ਤੱਕ ਤੁਹਾਡਾ ਕੋਈ ਪੁਰਾਣਾ ਵੈਰ ਭਾਵ ਜਾਂ ਪੁਰਾਣਾ ਕੋਈ ਇਦਾਂ ਦਾ ਤਾਂ ਨਹੀਂ?
ਵੈਰ ਭਾਵ ਤਾਂ ਹੈ ਨਹੀਂ ਕੋਈ ਹੈਗੇ, ਤੇ ਇਹ ਪੁਰਾਣੇ ਬਜ਼ੁਰਗਾਂ ਦੇ ਵਿੱਚੋਂ ਸਾਂਝ ਪੱਕੇ ਪੁਰਾਣੇ ਹੀ ਆ ਸਾਡੇ। ਇਹ ਕਦੀ ਕੋਈ ਹੈ ਹੀ ਨਹੀਂ ਇਹਨਾਂ ਦੇ, ਬ- ਬਜ਼ੁਰਗ ਤਾਂ ਮਿਲਦੇ ਆ, ਬਾਕੀ ਇਹਦਾ ਕੀ ਵੈਰ ਆ ਇਹ ਦੱਸ ਦੇਵੇ, ਇੱਥੇ ਹੋਵੇ ਤਾਂ ਦੱਸੇ, ਇੰਗਲੈਂਡ ਜ਼ਿੰਮੇਵਾਰੀ ਲੈਣ ਡਿਆ ਇਹ।
ਅ, ਅੱਜ ਅਸੀਂ ਅ, ਹੁਣ ਇਸ ਵੇਲੇ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਸਾਡੇ ਅ, ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜਿੰਦਾ, ਪਿੰਡ ਫੁੱਕੀਵਾਲ, ਸੁਲਤਾਨਪੁਰ ਲੋਧੀ, ਜਿਹਦੇ ਤੇ ਰਾਤ ਸਾਢੇ ਅੱਠ ਵਜੇ ਦੇ ਕਰੀਬ ਇਸ ਜਗ੍ਹਾ ਤੇ ਅ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਦੋਵਾਂ ਪਿਸਤੌਲਾਂ ਨਾਲ। ਬਾਰਾਂ ਚੌਦਾਂ ਰੌਂਡ ਜਿਹੜੇ ਫਾਇਰ ਕੀਤੇ ਗਏ। ਕਿਸਮਤ ਨਾਲ ਇਹ ਭੱਜ ਕੇ ਬਚਿਆ ਆ। ਅੱਜ ਜਨਾਜ਼ਾ ਨਿਕਲ ਗਿਆ ਲਾਅ ਐਂਡ ਆਰਡਰ ਦਾ ਜਿਹੜਾ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ, ਬੁਰੀ ਹਾਲਾਤ ਹੋ ਗਈ ਆ। ਕੋਈ ਬੰਦਾ ਆਪਣੇ ਘਰੋਂ ਇਹ ਨਹੀਂ ਸੇਫ ਵੀ ਮੈਂ ਰੋਟੀ ਖਾ ਕੇ ਦੋ ਕਦਮ ਸੈਰ ਕਰ ਲਵਾਂ। ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਇਧਰੋਂ ਮੁੰਡੇ ਆਉਂਦੇ ਆ, ਮੂੰਹ ਬੰਨੇ ਆ ਤੇ ਗੋਲੀਆਂ ਚਲਾ ਕੇ ਤੇ ਭੱਜ ਜਾਂਦੇ ਆ। ਤੇ ਇਹ ਹਾਲਾਤ ਅੱਜ ਪੰਜਾਬ ਦੇ ਬਣ ਗਏ ਆ ਵੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਪਿੱਛੇ ਸਾਜ਼ਿਸ਼ ਕੀ ਆ, ਇਹਦੇ ਪਿੱਛੇ ਅਹ, ਕੀ ਕਾਰਨ ਆ ਜਿਹੜਾ ਉਹ ਸਿੱਧੀਆਂ ਗੋਲੀਆਂ ਮਾਰੀਆਂ। ਇੱਕ ਤਾਂ ਹੁੰਦਾ ਨਾ ਡਰਾਉਣ ਲਈ ਗੋਲੀਆਂ ਮਾਰੀਆਂ, ਸਿੱਧੀਆਂ ਗੋਲੀਆਂ ਮਾਰੀਆਂ, ਉਹ ਕਿਸਮਤ ਨਾਲ ਬਚ ਗਿਆ ਭੱਜ ਕੇ।
ਵੀ ਇਹਦੇ ਪਿੱਛੇ ਸਾਜ਼ਿਸ਼ ਕੀ ਆ, ਇਹ ਜਿਹੜਾ ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ। ਪੰਜਾਬ ਦੇ ਵਿੱਚ ਰਹਿਣ ਲਾਇਕ ਨਹੀਂ ਬਣ ਗਿਆ, ਯੂਪੀ ਦਾ ਅਹ, ਤੋਂ ਜ਼ਿਆਦਾ ਬੱਤਰ ਮਾਹੌਲ ਬਣ ਗਿਆ। ਯੂਪੀ ਹੁਣ ਫੇਰ ਸੇਫ ਹੋ ਗਿਆ, ਪੰਜਾਬ ਜਿਹੜਾ ਉਹ ਤੋਂ ਵੀ ਮਾੜਾ ਹਾਲਾਤ ਹੋ ਗਿਆ। ਇਹਦੀ ਅਸੀਂ ਛੇਤੀ ਇਨਕੁਆਇਰੀ ਕਰਕੇ ਕਰਵਾ ਕੇ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਉਹ ਫੜੇ ਜਾਣ ਤੇ ਪਤਾ ਲੱਗੇ ਇਹਦੇ ਪਿੱਛੇ ਸਾਜ਼ਿਸ਼ ਕੀ ਆ।